ਜੂਨ ਦੋ ਹਜ਼ਾਰ ਚੌਦਾਂ ਨੂੰ ਹੋਂਦ ਦੇ ਵਿੱਚ ਆਇਆ ਸੀ। ਦੋ ਜੂਨ, ਜਿਸ ਦਿਨ ਤੁਹਾਨੂੰ ਪਹਿਲੀ ਛੁੱਟੀ ਹੋਊਗੀ ਨਾ, ਉਸ ਦਿਨ ਇਹ ਹੋਂਦ ਦੇ ਵਿੱਚ ਆਇਆ ਸੀ ਤੇਲੰਗਾਨਾ ਦੋ ਹਜ਼ਾਰ ਚੌਦਾਂ ਦੇ ਵਿੱਚ। ਅੱਗੇ ਰਾਜਧਾਨੀ ਆ, ਉਹ ਹੈਗੀ ਆ ਹੈਦਰਾਬਾਦ। ਠੀਕ ਹੈ, ਅੱਗੇ ਚੱਲਦੇ। ਲਓ ਹਾਂ, ਚਲੋ ਮੈਂ ਸਟਾਰਟ ਕਰ, ਕਰੋ ਸਟਾਰਟ। ਅੱਛਾ ਬੱਚਿਓ, ਇਹਦੇ ਨਾਰਥ ਦੇ ਵਿੱਚ ਮਹਾਰਾਸ਼ਟਰ ਤੇ ਨਾਰਥ ਦੇ ਵਿੱਚ ਹੀ ਛੱਤੀਸਗੜ੍ਹ ਇਹਦੇ ਨਾਲ ਲੱਗਦੇ ਆ, ਤੇ ਵੈਸਟ ਦੇ ਵਿੱਚ ਇਹਦਾ ਕਰਨਾਟਕਾ ਲੱਗਦਾ, ਤੇ ਆਂਧਰਾ ਪ੍ਰਦੇਸ਼ South East and North East ਦੇ ਵਿੱਚ ਲੱਗਦਾ। ਠੀਕ ਹੈ, ਅੱਗੇ ਹੈਗਾ ਬੱਚਿਓ, ਜਿਹੜਾ ਇਹਦਾ ਇੱਕ ਲੱਖ ਬਾਰਾਂ ਹਜ਼ਾਰ ਸਤੱਤਰ ਸਕੁਅਰ ਕਿਲੋਮੀਟਰ ਇਹਦਾ ਏਰੀਆ ਹੈਗਾ, ਤੇ ਭਾਰਤ ਦੀ ਇਹ ਬਾਰ੍ਹਵੀਂ ਲਾਰਜੈਸਟ ਸਟੇਟ ਆ। ਮਤਲਬ ਗਿਆਰਾਂ ਸਟੇਟਾਂ ਇਸ ਤੋਂ ਵੱਡੀਆਂ ਨੇ, ਬਾਰ੍ਹਵੀਂ ਸਟੇਟ ਇਹ ਆ, ਬਾਰ੍ਹਵਾਂ ਸੂਬਾ ਇਹ ਆ ਜਿਹੜਾ ਵੱਡਾ। ਠੀਕ ਹੈ, ਅੱਗੇ ਚਲੋ, ਅੱਗੇ ਦੇਖਦੇ ਹਾਂ ਕਿ ਇਹਦੇ ਵਿੱਚ ਕੁੱਲ ਤੇਤੀ ਜ਼ਿਲ੍ਹੇ ਨੇ। ਜਿਵੇਂ ਆਪਣੇ ਤੇਈ ਜ਼ਿਲ੍ਹੇ ਨੇ, ਤੇਤੀ ਜ਼ਿਲ੍ਹੇ ਨੇ, ਮੰਡਲ ਛੇ ਸੌ ਨੇ ਤੇ ਗ੍ਰਾਮ ਪੰਚਾਇਤਾਂ ਬਾਰਾਂ ਹਜ਼ਾਰ ਸੱਤ ਸੌ ਉਣੱਤਰ ਨੇ, ਤੇ ਇਸ, ਇਸ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪੰਚਾਇਤਾਂ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਨੇ, ਉਹ ਬੱਤੀ ਨੇ। ਠੀਕ ਹੈ, ਅੱਗੇ ਚੱਲਦੇ ਹਾਂ। ਬੱਚੇ, ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਜ਼ਿਲ੍ਹਾ ਹੈਗਾ, ਉਹ ਆਪ ਨੂੰ ਕਹਿਣਾ ਨਹੀਂ ਆ ਰਿਹਾ ਜੋ ਵੀ ਆ, ਤੇ ਛੋਟਾ ਆਪਾਂ ਨੂੰ ਪਤਾ ਹੈਦਰਾਬਾਦ ਆ। ਯਾਦ ਰੱਖ ਲਿਓ ਇਹਨੂੰ, ਆ ਭੰਡਰਾ ਦ ਭੰਡਰਾਦਰੀ ਕੋਥਾ ਗੂਡਮ, ਇਹ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ ਔਰ ਇਹ ਛੋਟਾ ਜ਼ਿਲ੍ਹਾ ਹੈਦਰਾਬਾਦ। ਅੱਗੇ ਚੱਲਦੇ ਹਾਂ। ਇਹਦੀ ਜਿਹੜੀ ਅਸੈਂਬਲੀ ਕੰਸਟੀਚੁਐਂਸੀ ਨੇ, ਉਹ ਇੱਕ ਸੌ ਉੱਨੀ ਨੇ, ਜਿਵੇਂ ਆਪਣੀ ਇੱਕ ਸੌ ਸਤਾਰਾਂ ਨੇ। ਮਤਲਬ ਇਹਨਾਂ ਦੇ ਐਮਐਲਏ ਇੱਕ ਸੌ ਉੱਨੀ ਬਣਦੇ ਨੇ ਤੇ ਐਮਪੀ ਇਹਨਾਂ ਦੇ ਸਤਾਰਾਂ ਬਣਦੇ ਨੇ, ਮੈਂਬਰ ਆਫ ਪਾਰਲੀਮੈਂਟ ਹੁੰਦੇ ਨੇ। ਇਹ ਨਦੀਆਂ ਨੇ ਜਿਹੜੇ ਆਪਾਂ ਪਹਿਲਾਂ ਵੀ ਜਾਣਕਾਰੀ ਪ੍ਰਾਪਤ ਕਰ ਚੁੱਕੇ ਹਾਂ ਵੀ ਗੋਦਾਵਰੀ, ਕ੍ਰਿਸ਼ਨਾ, ਭੀਮ, ਦਿੰਦੀ, ਅਹ ਮੰਜੀਰਾ, ਮਨੇਰ ਤੇ ਅਹ, ਕਿਨੇਰਾ ਕਿਨੇਰਾ ਸ਼ਨੀ ਤੇ ਮੂਸੀ, ਆ ਇਹਨਾਂ ਦੀਆਂ ਮੇਨ ਮੁੱਖ ਨਦੀਆਂ ਨੇ। ਇਹਨਾਂ ਦੇ ਵਿੱਚੋਂ ਗੋਦਾਵਰੀ ਤੇ ਕ੍ਰਿਸ਼ਨਾ ਨੂੰ ਤਾਂ ਆਪਾਂ ਜਾਣਦੇ ਹਾਂ। ਅੱਗੇ ਚੱਲੋ, ਚਲੋ ਅੱਗੇ। ਅੱਛਾ ਬੱਚਿਓ, ਤੇਲੰਗਾਨਾ ਦੇ ਵਿੱਚ ਕੀ ਆ? ਨੌ ਵਾਈਲਡ ਲਾਈਫ ਸੈਂਚੁਰੀਜ਼ ਨੇ ਤੇ ਤਿੰਨ ਨੈਸ਼ਨਲ ਪਾਰਕ ਨੇ ਤੇਲੰਗਾਨਾ ਦੇ ਵਿੱਚ। ਮਤਲਬ ਕੁਦਰਤੀ ਜਿਹੜੇ ਜੀਵ ਨੇ, ਉਹਨਾਂ ਦੀ ਸਾਂਭ ਸੰਭਾਲ ਲਈ ਅਹ, ਵੱਡਾ ਮਤਲਬ ਪੱਧਰ ਤੇ ਅਹ, ਇਹਦੇ ਸਰਕਾਰ ਦੁਆਰਾ ਕਹਿ ਲਓ ਜਾਂ ਕੁਦਰਤੀ ਤੌਰ ਤੇ ਇਹ ਚੀਜ਼ਾਂ ਜਿਹੜੀਆਂ ਸੈਂਚੁਰੀਜ਼ ਤੇ ਨੈਸ਼ਨਲ ਪਾਰਕ ਨੇ, ਇਹ ਕਾਫੀ ਜ਼ਿਆਦਾ ਨੇ। ਅੱਗੇ ਬੱਚਿਓ, ਮਿੱਟੀ ਵੀ ਉੱਥੇ ਕਿਹੜੇ ਕਿਹੜੇ ਕਿਸਮ ਦੀ ਮਿੱਟੀ ਪਾਈ ਜਾਂਦੀ ਆ। ਦੇਖੋ, ਰੈੱਡ ਸੋਇਲ, ਲਾਲ ਮਿੱਟੀ ਅਠਤਾਲੀ ਪ੍ਰਤੀਸ਼ਤ ਪਾਈ ਜਾਂਦੀ ਆ, ਕਾਲੀ ਮਿੱਟੀ ਪੱਚੀ ਪ੍ਰਤੀਸ਼ਤ ਪਾਈ ਜਾਂਦੀ ਆ, ਲੈਟਰਾਈਟ ਮਿੱਟੀ ਸੱਤ ਪ੍ਰਤੀਸ਼ਤ ਪਾਈ ਜਾਂਦੀ ਹੈ ਜੀ। ਇਸ ਤੋਂ ਇਲਾਵਾ ਆਹ ਆਹ ਮਿੱਟੀ ਹੈ ਜਿਹੜੀ, ਉਹ ਵੀ ਇੱਥੇ ਪਾਈ ਜਾਂਦੀ ਹੈ, ਜੰਗਲੀ ਮਿੱਟੀ, ਪਹਾੜੀ ਮਿੱਟੀ, ਇਸ ਤਰ੍ਹਾਂ ਦੀ ਮਿੱਟੀ ਵੀ ਇੱਥੇ ਪਾਈ ਜਾਂਦੀ ਹੈ, ਪਰੰਤੂ ਆਹ ਇੱਥੇ ਵੱਡੇ ਪੱਧਰ ਤੇ ਪਾਈ ਜਾਂਦੀ ਹੈਗੀ ਲਾਲ ਮਿੱਟੀ। ਠੀਕ ਹੈ, ਅੱਗੇ ਚੱਲਦੇ। ਜਿਹੜੀ ਤੇਲੰਗਾਨਾ ਸਟੇਟ ਆ, ਇਹ ਗਰਮ ਅਤੇ ਡਰਾਈ ਸਟੇਟ ਆ, ਕਾਫੀ ਗਰਮ ਤੇ ਡਰਾਈ ਸਟੇਟ ਆ। ਇਹਨਾਂ ਦੀ ਜਿਹੜੀ ਗਰਮੀ ਆ, ਉਹ ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦੀ ਆ ਤੇ ਮਈ ਦੇ ਵਿੱਚ ਸਿਖਰ ਤੇ ਹੁੰਦੀ ਹੈ ਗਰਮੀ ਇਹਨਾਂ ਦੀ, ਮਈ ਦੇ ਵਿੱਚ। ਤੇ ਐਵਰੇਜ ਇਹਨਾਂ ਦਾ ਜਿਹੜਾ ਤਾਪਮਾਨ ਉਹ ਬਿਆਲੀ ਡਿਗਰੀ ਸੈਲਸੀਅਸ ਰਹਿੰਦਾ। ਕਹਿਣ ਦਾ ਭਾਵ ਵੀ ਆਪਣੇ ਨਾਲੋਂ ਫਿਰ ਵੀ ਘੱਟ ਰਹਿੰਦਾ, ਆਪਣੇ ਤਾਂ ਸੰਤਾਲੀ, ਅਠਤਾਲੀ, ਪੰਜਾਹ ਤੱਕ ਵੀ ਜਾ ਵੜਦਾ, ਪਰੰਤੂ ਇਹਨਾਂ ਦਾ ਬਿਆਲੀ ਡਿਗਰੀ ਸੈਲਸੀਅਸ ਤਾਪਮਾਨ ਰਹਿੰਦਾ। ਤੇ ਮੌਨਸੂਨ ਆ ਜਿਹੜੀ ਇਹਨਾਂ ਦੇ ਜੂਨ ਦੇ ਜੂਨ ਤੋਂ ਸਤੰਬਰ ਤੱਕ ਰਹਿੰਦੀ ਹੈ।
ਠੀਕ ਹੈ। ਮੌਨਸੂਨ ਮਤਲਬ ਜਦੋਂ ਮੀਂਹ ਪੈਂਦੇ ਆ, ਤਾਂ ਜੂਨ ਦੇ ਵਿੱਚ, ਜੂਨ ਤੋਂ ਲੈ ਕੇ ਸਤੰਬਰ ਤੱਕ ਮੀਂਹ ਪੈਂਦੇ ਆ। ਲਗਭਗ ਜਿਹੋ ਜਿਹਾ ਮੌਸਮ ਆਪਣੇ ਆ, ਕਿਉਂਕਿ ਆਪਣੇ ਆਪ ਹੀ ਗਰਮ ਆ, ਆਪਣੇ ਵੀ ਟੈਂਪਰੇਚਰ ਲਗਭਗ ਬਿਆਲੀ ਡਿਗਰੀ ਤੋਂ ਵੱਧ ਹੀ ਰਹਿੰਦਾ ਗਾ, ਤੇ ਆਪਣੇ ਵੀ ਜਿਹੜੀ ਮਾਨਸੂਨ ਆ ਗਈ ਉਹ ਜੂਨ ਦੇ ਵਿੱਚ ਹੀ ਆਉਂਦੀ ਹੁੰਦੀ ਹੈ, ਜੂਨ ਤੋਂ ਸਤੰਬਰ ਤੱਕ। ਤੇ ਆਪਣੇ ਵੀ ਜਿਹੜੀ ਗਰਮੀਆਂ ਲਗਭਗ ਮਾਰਚ ਦੇ ਵਿੱਚ, ਮਾਰਚ ਜਾਂ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਤੇ ਇਹ ਮਈ ਦੇ ਵਿੱਚ ਪੀਕ ਤੇ ਹੁੰਦੀ ਹੈ, ਆਪਣੀ ਜੂਨ ਜੁਲਾਈ ਦੇ ਵਿੱਚ ਪੀਕ ਤੇ ਹੁੰਦੀ ਹੈ, ਠੀਕ ਹੈ। ਚਲੋ ਅੱਗੇ। ਆਪਾਂ ਨੂੰ ਪਤਾ ਵੀ ਜਿਹੜਾ ਹੈਦਰਾਬਾਦ ਸੀਗਾ ਇਹਨਾਂ ਦਾ ਸਭ ਤੋਂ ਛੋਟਾ ਜ਼ਿਲ੍ਹਾ ਸੀ, ਪਰੰਤੂ ਸਭ ਤੋਂ ਵੱਧ ਉਹ ਪਾਪੂਲੇਟਡ ਆ, ਮਤਲਬ ਸਭ ਤੋਂ ਵੱਧ ਵਸੋਂ ਆ ਉੱਥੇ। ਉੱਥੇ ਵਸੋਂ ਹੈਗੀ ਹੈਗੀ ਦੇਖੋ ਉਨਤਾਲੀ ਲੱਖ ਤਰਤਾਲੀ ਹਜ਼ਾਰ ਤਿੰਨ ਸੌ ਤੇਈ। ਤੇ ਜਿਹੜਾ ਇਹਨਾਂ ਦਾ ਛੋਟਾ ਜ਼ਿਲ੍ਹਾ ਹੈਗਾ ਉਹ ਆਹ ਹੈਗਾ ਮੂਲੂਗੂ, ਮੂਲੂਗੂ। ਇਹ ਸਭ ਤੋਂ ਮਤਲਬ ਘੱਟ ਪੋਪੂਲੇਸ਼ਨ ਵਾਲਾ ਹੈਗਾ, ਜਿੱਥੇ ਸਿਰਫ ਦੋ ਲੱਖ ਚੁਰਾਨਵੇਂ ਹਜ਼ਾਰ ਛੇ ਸੌ ਇਕਹੱਤਰ ਵਿਅਕਤੀ ਨੇ, ਠੀਕ ਹੈ। ਹੁਣ ਚੱਲਦੇ ਹਾਂ ਅੱਗੇ। ਅੱਛਾ ਬੱਚਿਓ, ਆਪਾਂ ਅੱਜ ਤੇਲੰਗਾਨਾ ਰਾਜ ਬਾਰੇ ਕਾਫੀ ਜਾਣਕਾਰੀ ਪ੍ਰਾਪਤ ਕੀਤੀ ਆ, ਤੇ ਤੁਹਾਡੇ ਲਈ ਇੱਕ ਗਤੀਵਿਧੀ ਆ। ਇਹਦੇ ਵਿੱਚ ਪੁੱਛਿਆ ਗਿਆ ਕਿ ਤੁਹਾਨੂੰ ਭਾਰਤ ਦਾ ਨਕਸ਼ਾ ਦਿਖਾਇਆ ਜਾਊਗਾ, ਉਸ ਦੇ ਵਿੱਚੋਂ ਤੁਸੀਂ ਤੇਲੰਗਾਨਾ ਰਾਜ ਨੂੰ ਲੱਭਣਾਗਾ ਵੀ ਕਿੱਥੇ ਆ। ਓਕੇ, ਚਲੋ ਕਿਹੜਾ ਬੱਚਾ ਦੱਸੂਗਾ? ਆਹ ਸਾਹਮਣੇ ਤੁਹਾਡੇ ਸਾਹਮਣੇ ਸਕਰੀਨ ਤੇ ਭਾਰਤ ਦਾ ਨਕਸ਼ਾ, ਇਸ ਭਾਰਤ ਦੇ ਨਕਸ਼ੇ ਦੇ ਵਿੱਚ ਤੁਸੀਂ ਤੇਲੰਗਾਨਾ ਦੱਸਣਾ। ਕਿਹੜੇ ਕਿਹੜੇ ਬੱਚੇ ਨੂੰ ਪਤਾ, ਹੱਥ ਖੜੇ ਕਰੋ। ਓ very good, very good, very good, ਓ ਵੈਰੀ ਗੁੱਡ। ਮੋਟੂ ਪਤਲੂ ਸਾਰਿਆਂ ਨੂੰ ਪਤਾ ਹਨਾ। ਅਹ ਚਲੋ ਚੱਲ ਆ ਜਾ ਭਾਈ ਮੋਟੂ, ਸ਼ਾਬਾਸ਼। ਸਾਡਾ ਪੁੱਤ ਮੋਟੂ ਦੱਸੂਗਾ। ਚਲੋ ਪੁੱਤ, ਤੇਲੰਗਾਨਾ। ਅੱਛਾ, ਇਹ ਤੇਲੰਗਾਨਾ, ਇਹ ਬੱਚੇ ਉਹ ਸਹੀ ਆ ਜਿਹੜਾ ਇਹਨਾਂ ਨੇ ਦੱਸਿਆ ਕਿ ਇਹ ਸਹੀ ਆ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇਲੰਗਾਨਾ ਕਿਹੜੇ ਰਾਜ ਚੋਂ ਨਿਕਲਿਆ ਸੀ? ਆਂਧਰਾ ਪ੍ਰਦੇਸ਼ ਚੋਂ। ਤਾਂ ਇਹਦਾ ਮਤਲਬ ਆਂਧਰਾ ਪ੍ਰਦੇਸ਼ ਕਿਹੜਾ ਫਿਰ? ਆਹਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸ਼ਾਬਾਸ਼। ਚਲੋ ਭਾਈ, ਵੈਰੀ ਗੁੱਡ, ਸ਼ਾਬਾਸ਼ ਮੋਟੂ। ਇਹ ਸਾਰੇ ਵਿਅੰਜਨ ਨੇ, ਸਵਰਨ ਹੈ ਨਹੀਂ ਇਹਦੇ ਚ। ਆਪ ਆਪਣੇ ਸਕੂਲ ਦਾ ਨਾਮ ਲਿਖਿਆ ਸੀ। ਆ ਆ ਆ ਇਹ ਕੀ ਸ਼ਬਦ ਸੀ ਭਲਾ?
ਹਲੂਲੂ।
ਹਾਂ, ਹਾਲੂਲੂ, ਠੀਕ ਹੈ। ਆ ਕ ਖ ਗ ਘ, ਇਹ ਸਾਰੇ ਅੱਖਰ ਆਪਾਂ ਅ, ਮਤਲਬ ਇਹਨਾਂ ਦੇ ਲਿਖਤੇ, ਨਾਲ ਦੇ ਨਾਲ ਆਪਾਂ ਉਸ ਦੇ ਪੰਜਾਬੀ ਦੇ ਵਿੱਚ ਲਿਖਤੇ। ਹੁਣ ਕ ਖ ਗ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਲਿਖਦੇ, ਕੱਕਾ, ਖੱਖਾ, ਗੱਗਾ, ਘੱਗਾ। ਆਪਾਂ ਹੁਣ ਭਾਸ਼ਾ ਤਾਂ ਦੇਖੋ ਇਹਨਾਂ ਦੀ ਆਪਾਂ ਨੂੰ ਪ੍ਰੋਪਰ ਪੂਰੀ ਤਰ੍ਹਾਂ ਆਉਂਦੀ ਨਹੀਂ ਸਹੀ ਉਚਾਰਨ ਦੇ, ਪਰੰਤੂ ਇੰਨਾ ਕੁ ਜ਼ਰੂਰ ਆ ਕਿ ਆਪਾਂ ਜਦੋਂ ਆਹ ਸਾਰੇ ਦੇ ਸਾਰੇ ਅੱਖਰ ਸਿੱਖ ਗਏ ਤਾਂ ਆਪਾਂ ਘੱਟੋ ਘੱਟ ਆਪਣਾ ਨਾਂ, ਆਪਣੇ ਪਿੰਡ ਦਾ ਨਾਂ ਜਾਂ ਕੋਈ ਬੋਰਡ ਲਿਖਿਆ ਹੋਇਆ ਕਿਸੇ, ਅਹ, ਉਹ ਆਪਾਂ ਪੜ੍ਹ ਸਕਦੇ ਹਾਂ। ਕਿਸੇ ਦੁਕਾਨ ਦੇ ਉੱਤੇ ਲਿਖਿਆ ਹੋਇਆ, ਕੋਈ ਰੇਲਵੇ ਸਟੇਸ਼ਨ ਆ, ਤਾਂ ਆਪਾਂ ਪੜ੍ਹ ਸਕਦੇ ਹਾਂ ਵੀ ਇਹ ਕੀ ਆ, ਠੀਕ ਹੈ। ਤਾਂ ਹੁਣ ਆਪਾਂ ਕੋਸ਼ਿਸ਼ ਕਰਾਂਗੇ ਨਾਮ ਪਾਉਣ ਦੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨਾਮ ਪਾਉਣੇ ਆ, ਹਾਂ, ਗੁਰਕੀਰਤ ਦਾ, ਗੁਰਕੀਰਤ ਦਾ ਨਾਮ ਪਾਉਣੇ ਆ। ਹੁਣ ਆਹ ਬਹੁਤ ਸਾਰੇ ਅੱਖਰ ਨੇ ਸਾਨੂੰ ਜ਼ੁਬਾਨੀ ਯਾਦ ਹੋ ਗਏ, ਅਸੀਂ ਲਿਖ ਲੈਂਦੇ ਹਾਂ, ਮੈਂ ਸੁਖਵੀਰ ਲਿਖ ਲੈਂਦਾ, ਠੀਕ ਹੈ। ਤਾਂ ਹੁਣ ਗੁਰਕੀਰਤ, ਤਾਂ ਗੁਰਕੀਰਤ ਪਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਗੱਗਾ, ਹਨਾ। ਆ ਜਾ ਮਨਪ੍ਰੀਤ ਇੱਧਰਲੇ ਪਾਸੇ।
ਠੀਕ ਹੈ, ਆਪਦੇ ਹਿਸਾਬ ਨਾਲ। ਇਹ ਹੈਗਾ ਇਹਨਾਂ ਦਾ ਗ, ਗੱਗਾ। ਗੱਗੇ ਨੂੰ ਆਪਾਂ ਇੱਥੇ ਹੀ ਲਾਵਾਂਗੇ ਔਂਕੜ, ਇਹ ਬਣ ਗਿਆ ਗੂ। ਇਹ ਹੈਗਾ ਇਹਨਾਂ ਦਾ ਰ, ਰਾਰਾ, ਇਹ ਬਣ ਗਿਆ ਗੁਰ। ਹੁਣ ਕੀਰਤ ਐਸ, ਜਿਹੜੀ ਅੰਗਰੇਜ਼ੀ ਦੇ ਐਸ ਆ ਇਹਨਾਂ ਦਾ ਕੱਕਾ, ਤਾਂ ਉਹ ਕੀ ਆ? ਆਦੇ ਕੱਕਾ। ਕੱਕੇ ਨੂੰ ਆਪਾਂ ਕੀ ਪਾਉਣੀ ਆ? ਬਿਹਾਰੀ। ਬਿਹਾਰੀ ਕਿੱਦਾਂ ਪਊਗੀ? ਕੀ, ਫੇਰ ਦੁਬਾਰੇ ਰ, ਫਿਰ ਤ। ਤ ਦੇ ਉੱਤੇ ਇਹਨੂੰ ਮੁਕਤਾ ਕਰਨ ਲਈ ਨਹੀਂ, ਗੁਰਕੀਰਤਾ ਬਣ ਜੂ, ਮੁਕਤਾ ਕਰਨ ਲਈ ਉੱਤੇ ਲੱਗੂ ਆ ਚਿੰਨ੍ਹ। ਇਹ ਬਣ ਗਿਆ ਆਪਣੇ ਕੋਲੇ ਗੁਰਕੀਰਤ। ਠੀਕ ਹੈ, ਇਹਦੀ ਹੁਣ ਉੱਤਰ ਦੀ ਪੜਤਾਲ ਆਪਾਂ ਕਰ ਸਕਦੇ ਆਂਗੇ ਗੂਗਲ ਟਰਾਂਸਲੇਸ਼ਨ ਦੇ ਨਾਲ। ਠੀਕ ਹੈ। ਜਾਂ।